ਤੋ ਦੂਸਰੀ ਪੌੜੀ। ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ਼, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੈ ਨ ਕੋਏ। ਇਸ ਪੌੜੀ ਦੇ ਵਿੱਚ ਜੋ ਅਸੀਂ ਗਲਤੀ ਕਰ ਸਕਦੇ ਹਾਂ ਆਮ ਤੌਰ 'ਤੇ, ਉਹਦੇ ਵਿੱਚ ਸਿਰਫ ਇਹੀ ਹੈ ਕਿ ਜਿਵੇਂ ਹੁਕਮੀ ਹੋਵਨ ਜੀ, ਹੁਕਮ ਮਿਲੇ ਪੜ੍ਹ ਜਾਂਦੇ ਹਾਂ, ਉਹੀ ਲਾਵਾਂ ਅਤੇ ਦੁਲਾਵਾਂ ਵਾਲਾ ਕੰਮ ਹੈ ਜਿਹੜਾ, ਉੱਥੇ ਅਸੀਂ ਗਲਤੀ ਕਰ ਜਾਂਦੇ ਹਾਂ। ਅਤੇ ਦੂਸਰਾ ਹੈ, ਜਦੋਂ ਅਸੀਂ ਪੜ੍ਹਦੇ ਹਾਂ ਹੁਕਮ ਲਿਖ ਦੁੱਖ ਸੁੱਖ ਪਾਈਐ, ਪਾਈਐ ਪੜ੍ਹਨਾ, ਅਸੀਂ ਪਾਈਏ ਪੜ੍ਹ ਜਾਂਦੇ ਹਾਂ। ਇਵੇਂ ਹੀ ਅਗਲੀ ਲਾਈਨ ਦੇ ਵਿੱਚ ਭਵਾਈਏ ਪੜ੍ਹ ਜਾਂਦੇ ਹਾਂ, ਇੱਦਾਂ ਨਹੀਂ, ਇੱਦਾਂ ਨਹੀਂ ਹੈ, ਪਾਈਐ ਇਸ ਤਰ੍ਹਾਂ ਪੜ੍ਹਨਾ, ਹੁਕਮੀ ਸਦਾ ਭਵਾਈਐ ਇਸ ਤਰ੍ਹਾਂ ਪੜ੍ਹਨਾ। ਅਤੇ ਹੁਕਮੈ, ਹੁਕਮੈ ਪੜ੍ਹਨਾ, ਹੁਕਮੇ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਠੀਕ ਹੈ, ਹੁਕਮੈ ਪੜ੍ਹਨਾ, ਹੁਕਮ ਏ ਨਹੀਂ ਪੜ੍ਹਨਾ, ਮਤਲਬ ਦੁਲਾਵਾਂ ਵਾਲਾ ਅੱਖਰ ਜਿਹੜੀ ਆ ਆਵਾਜ਼ ਦੇਣੀ ਚਾਹੀਦੀ ਹੈ। ਅਤੇ ਅਖੀਰ 'ਤੇ ਜਦੋਂ ਹੈ ਨਾ ਫਿਰ ਉਹੀ ਨਾਨਕ ਹੁਕਮੈ ਜੇ ਬੁੱਝੇ, ਇਹਦੇ ਵਿੱਚ ਥੋੜ੍ਹਾ ਜਿਹਾ ਠਹਿਰਾਓ ਦੇਣਾ। ਅਤੇ ਇਹ ਤਕਰੀਬਨ ਇਹਦੇ ਵਿੱਚ ਇਹੀ ਅਸੀਂ ਜੋ ਆ ਇਸ ਤਰ੍ਹਾਂ ਕਰੈਕਟ ਕਰਨਾ।